बूटे ज़्यादा कटाई हो रही है लगा कोई नहीं रहा इस करके ऑक्सीजन की कमी हो रही है ऑक्सीजन की कमी के बहुत सारे बीमारियां बीमारिया लगे जो पर्यावरण है उसका जो संतुलन बिगड़ रहा है और जैसे कि वाड़ें आ रही है ढेर सूखा पड़ रहा है ये सारा पेड़ों की कटाई की वजह से हो रहा है तो संत रामपाल जी महाराज के शिष्य होने के नाते संत रामपाल जी महाराज का आदेश है कि ऑल वर्ल्ड में सारे मतलब हिंदुस्तान में ही ये पौधे लगाए जाएंगे और घर घर में मेरा ही संदेश था कि सभी पौधे लगाए ताकि आने वाली जो पीढ़ी है उनको तो ऑक्सीजन की वजह से बहुत सारी दिक्कतेंगी वो ना हो सके और वाली पीढ़ी को ज़्यादा दिक्कत ना हो जाए बहुत सारी बीमारियाँ लगेगी ऑक्सीजन का ऑक्सीजन के साथ सारे बूढ़े ऑक्सीजन का काम करते हैं जैसे पीपल है अम्ब है जामन है करेंक है जो नीम है ਸਾਰੇ ਯਕਸ਼ੰਦ ਦੇ ਦਿੱਤੇ ਸਾਰੇ ਤੁਹਾਡੇ ਆਪਸ਼ਨ ਇਹ ਉਪਰਾਲਾ ਕਰਨ ਦਾ ਮਤਲਬ ਇਹ ਵਾ ਸਿੰਪਲੀ ਟੂ ਕੀਪ ਅਪ ਦਾ ਗਲੋਰੀਅਸ ਐਡੀਸ਼ਨਸ ਆਫ आवर ਐਟਮੋਸਫੀਅਰ ਸਾਡੇ ਐਟਮੋਸਫੀਅਰ ਨੂੰ ਜਿਹੜਾ ਕਿ ਅਜ ਤੋਂ 6-7 ਸਾਲ ਜਾਂ 10 ਸਾਲ ਪਹਿਲਾਂ ਅਪਰੂਵਡ ਹੋ ਚੁੱਕਾ ਸੀਗਾ 6th ਲਾਈਨ ਤੇ 4th ਲਾਈਨ ਸੜਕਾਂ ਬਣਨ ਕਰਕੇ ਫਰੋਮ ਮੈਨੀ ਟੂ ਅਮਰitsar ਉਹ ਅਪਰੂਵਡ ਹੋ ਚੁੱਕੇ ਸੀ ਕਰੋੜਾਂ ਦੀ ਤਰ੍ਹਾਂ ਚ ਦਰਖਤ ਜਿਹੜੇ ਸੀ ਅਪਰੂਵਡ ਹੋ ਚੁੱਕੇ ਜਿਸ ਕਰਕੇ ਪਰਿਆਵਨ ਜਿਹੜਾ ਸੀ ਸਾਡਾ ਐਟਮੋਸਫੀਰਿਕ ਇੰਬੈਲੈਂਸ ਹੋ ਚੁੱਕਾ ਸੀ ਉਹਦੀ ਇੰਬੈਲੈਂਸ ਫੋਨ ਕਰਕੇ ਸਾਡੇ 100 ਮਨੀ ਟਾਈਮਸ ਆਫ ਡਿਜ਼ੀਜ਼ ਐਂਡ ਪੈਨਿਕਸ ਆਰ ਲਾਈਕਲੀ ਟੂ ਬੀ ਸਪਰੈਡ ਅਪ ਬਹੁਤ ਬਿਮਾਰੀਆਂ ਫੈਲ ਗਈਆਂ ਜਿਸ ਤੱਕ ਤੁਹਾਡੇ ਸਾਹਮਣੇ ਬੈਸਟ ਨੌਨ ਟੂ ਯੂ ਕਿ ਕਰੋਨਾ ਇੱਕ ਬੜੀ ਨਾਮਰਦ ਬਿਮਾਰੀ ਆਈ ਸੀ ਜਿਸ ਵਾਸਤੇ ਡਾਕਟਰ ਵੀ ਹੈਲਪਲੈਸ ਹੋ ਗਏ ਸੀ ਉਸ ਚੀਜ਼ ਨੂੰ ਕੰਪੀਟ ਓਵਰ ਕਰਨ ਵਾਸਤੇ ਸਮਝਣ ਵਾਸਤੇ ਸੰਤ ਰਾਮਪਾਲ ਜੀ ਮਹਾਰਾਜ ਸਾਡੇ ਮਾਨਵ ਗੁਰੂ ਮਹਾਰਾਜ ਜੀ ਇਹਨਾਂ ਨੇ ਇਹ ਸੋਚ ਕੇ ਇੱਕ ਮਹਿਮ ਜਲਾਈ ਆ ਆਪਣੀ ਸੰਗਤ ਦੇ ਰੂਬਰੂ ਪਈ ਪਲਾਂਟੇਸ਼ਨ ਜੜੀਆ ਪੂਰੀ ਕਰਨ ਵਾਸਤੇ ਪਰ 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 ਵਰ ਨੂੰ ਇੰਬੈਲੈਂਸ ਨੂੰ ਬਚਾਉਣ ਵਾਸਤੇ ਕੀ ਪਾਪ ਦਾ ਗਲੋਰੀਅਸ ਟ੍ਰੈਡੀਸ਼ਨ ਪਾਣੀ ਰਵਾਇਤ ਅੰਗਰੇਜ਼ਾਂ ਦੇ ਵੇਲੇ ਜਿਹੜੀ ਪਰਿਆਵਰਣ ਸੀ ਉਹਨੂੰ ਚਲਾਉਣ ਵਾਸਤੇ ਬਹਾਲ ਰੱਖਣ ਵਾਸਤੇ ਇਹ ਪਲਾਂਟੇਸ਼ਨ ਕੀਤੀ ਜਾਵੇ ਇਸ ਪਲਾਂਟੇਸ਼ਨ ਵਾਸਤੇ ਇਹ ਜਨਤਾ ਜਿਹੜੀ ਹੈ ਡਿਪਿਊਟਿਡ ਫੋਰ ਦਾ ਕਾਜ਼ ਆਫ ਪਲਾਂਟੇਸ਼ਨ ਤਾਂ ਕਿ ਬਿਮਾਰੀਆਂ ਤੋਂ ਬਚਾਇਆ ਜਾਵੇ ਇਸ ਆਬਰੂ ਨੂੰ ਔਰ ਇਸ ਪਰਿਆਵਰਣ ਨੂੰ ਇਸ ਮਾਹੌਲ ਨੂੰ ਕਾਇਮ ਕਰਕੇ ਉਸੇ ਪੋਜੀਸ਼ਨ 'ਚ ਲਿਆਂਦਾ ਜਾ ਸਕੇ ਬਿਮਾਰੀਆਂ ਘਟ ਜਾਣ ਤੇ ਪੈਨਿਕ ਜਿਹੜੀ ਆ ਖਤਮ ਹੋ ਜਾਵੇ ਜਿਨ੍ਹਾਂ 'ਤੇ ਡਾਕਟਰਾਂ ਨੇ ਵੀ ਹੱਥ ਖੜੇ ਕਰ ਦਿੱਤੇ ਸੀ ਸੋ ਵੀਰ ਬੈਨੀ ਥੈਂਕਫੁਲ ਟੂ ਯੂ ਫਾਰ ਦ ਸਾਇਟ ਆਫ ਕਾਈਰ ਰਾਦੇ ਸ਼ਾਮਦਾਸ ਅਮਰੀਕਾ ਸਾਡੇ ਉੱਲੰਘਾ ਪ੍ਰਲਾ ਕੀਤਾ ਜਾ ਰਿਹਾ ਬੂਡੇ ਲਗਾ ਜਾ ਕਿਹੜੀ ਤਰ੍ਹਾਂ ਸੰਤ RAM ਪਾਲ ਜੀ ਸਾਡੇ ਗੁਰੂ ਦੇ ਭਗਵਾਨ ਨੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਜਿਹੜਾ ਪਰਿਆਵਰਣ ਵਿਗੜ ਗਿਆ ਕਿਉਂਕਿ ਪ੍ਰਦੂਸ਼ਣ ਕਿੰਨਾ ਹੈ ਗੱਡੀਆਂ ਮੋਟਰਾਂ ਚੱਲ ਰਹੀਆਂ ਕਾਰਖਾਨੇ ਚੱਲ ਰਹੇ ਨੇ ਆਬਾਦੀ ਭਾਰਤ ਦੀ ਜਿਹੜੀ 150 ਕਰੋੜ ਦੇ ਲਗਭਗ ਹੋ ਚੁੱਕੀ ਆ ਤੇ ਇਹ ਜਿੰਨੀ ਆਬਾਦੀ ਜਿੰਨਾ ਪ੍ਰਦੂਸ਼ਣ ਵਧਿਆ ਉਹਦੇ ਕੰਪੈਰੀਸ਼ਨ ਪਲਾਂਟੇਸ਼ਨ ਨਹੀਂ ਹੋਈ ਤੇ ਪੌਦੇ ਹੀ ਸਾਡੇ ਪ੍ਰਾਣ ਨੇ ਆਕਸੀਜਨ ਦਿੰਦੇ ਆ ਤੇ ਆਕਸੀਜਨ ਦੇ ਨਾਲ ਚਮੜੀ ਦੇ ਰੋਗ ਫੇਫੜਿਆਂ ਦੇ ਰੋਗ ਸਾਹ ਦੇ ਰੋਗ ਆਦ ਜਿਹੜੇ ਆ ਇਹ ਸਹੀ ਰਹਿ ਸਕਦੇ ਆ ਤਾਂ ਆਕਸੀਜਨ ਬਹੁਤ ਜ਼ਰੂਰੀ ਆ ਤੇ ਆਕਸੀਜਨ ਆਪਾਂ ਨੂੰ ਕਿੱਥੋਂ ਮਿਲੇਗੀ ਪੌਦਿਆਂ ਤੋਂ ਤੇ ਜੇ ਪੌਦੇ ਆਪਾਂ ਲਾਵਾਂਗੇ ਭਾਰਤ ਤੇ 150 ਕਰੋੜ ਆਬਾਦੀ ਆ 150 ਕਰੋੜ ਦੇ ਵਿੱਚੋਂ ਆਪਾਂ ਜੰਗ ਬੰਦੇ ਜਿਹੜੇ ਸਮਝਦਾਰ ਨੇ ਉਹ ਘਟੋਂ ਘਟ ਇੱਕ ਇੱਕ ਪੌਦਾ ਲਾ ਕੇ ਪਾਲਣ ਤੇ ਮੇਰੇ ਹਿਸਾਬ ਨਾਲ ਆਪਾਂ ਪਰਿਆਵਰਣ ਦਾ ਜਿਹੜਾ ਬਹੁਤ ਜ਼ਿਆਦਾ ਸੁਧਾਰ ਕਰ ਸਕਦੇ ਆ ਤੇ ਇਹਦੇ ਨਾਲ ਆਪਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਤੇ ਜਿਹੜਾ ਭਵਿੱਖ ਆ ਉਹ ਵਧੀਆ ਬਣਾ ਸਕਦੇ ਆ ਤੰਦਰੁਸਤ ਰਹਿ ਸਕਦੇ ਆ ਸਤਿ ਸਾਈਂ ਜੀ ਮੇਰਾ ਨਾਮ ਦਿਲਪ੍ਰਿਤ ਕੌਰ ਹੈ ਮੈਮ ਜਿਹੜਾ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਬੂਟੇ ਲਗਾਏ ਜਾ ਰਹੇ ਆ ਕੀ ਕਹਿਣਾ ਜਾਂਦਾ ਹੈ सर यहाँ पर जो पौधे लगाए जा रहे हैं वो संत रामपाल जी महाराज जी के आदेश के अनुसार लगाए जा रहे हैं क्योंकि आप देख सकते हो कि पौधों की कटाई की वजह से ऑक्सीजन बहुत कम होती जा रही है जिसकी वजह से आ, बहुत सारी बीमारियाँ बढ़ रही हैं और जिसके साथ जिसके साथ जो जो डेड लाइन है वो इंक्रीज होती जा रही है तो हमारे संत रामपाल जी महाराज जी ने ये देख दिया है कि पूरे पंजाब में आ, पूरे पंजाब के पूरे वर्ल्ड में जहाँ पर संत रामपाल जी महाराज जी के शिष्य हैं वो सभी पौधे लगा रहे हैं जिससे हमारा वातावरण वो संतुलन होगा संतुलित संतुलित होगा और और जो ये हमारा टेम्परेचर बढ़ रहा है आजकल जिसकी वजह से बहुत सारी बीमारियां हो रही हैं जैसे स्किन बर्न हो रही है बहुत कैंसर बढ़ रहे हैं तो ये सभी चीजें कंट्रोल में आ सकें तो ये संदेश द, संदेश देना चाहती हूँ कि सभी जो भी जितने भी लोग हैं वो कम से कम एक पौधा जरूर लगाए क्योंकि इस जो ये मुहिम चलाई गई है पर्यावरण बचाओ मुहिम इसका उद्देश्य यही है कि हरियाली को बढ़ावा देना और जो वातावरण को है उसको संतुलित रखना